ਮੈਂ ਕੁੱਲ ਹਿੰਦ ਕਿਸਾਨ ਸਭਾ ਤੇ ਕੰਢੀ ਸੰਘਰਸ਼ ਅਗਵਾਈ ਦੇ ਸੂਬਾਈ ਕਨਵੀਨਰ ਦੇ ਤੌਰ ਤੇ ਦਰਸ਼ਨ ਸਿੰਘ ਮੱਟੂ ਇਹ ਕਹਿਣਾ ਚਾਹੁੰਦਾ, ਛੇ ਜ਼ਿਲ੍ਹਿਆਂ 'ਚ ਕੰਢੀ ਪੈਂਦੀ ਆ, ਸ਼ਿਵਾਲਿਕ ਦਾ ਪਹਾੜ ਪੈਂਦਾ, ਇਹ ਕਲਗੀ ਆ। ਭੁੱਖੇ ਜੱਟ ਨੂੰ ਕਟੋਰਾ ਲੱਭਿਆ, ਪਾਣੀ ਪੀ ਪੀ ਕੇ ਆਫਰਿਆ। ਇਹ ਜਿਨ੍ਹਾਂ ਨੂੰ ਹੁਣ ਪਤਾ ਲੱਗਿਆ ਰੇਤਾ ਖੰਡ ਤੋਂ ਮਹਿੰਗਾ ਆ, ਇਹ ਖਣਿਜ ਪਦਾਰਥ ਬਹੁਤ ਆ, ਉਹ ਲੱਗੇ ਹੋਏ ਨੇ। ਬੀਤ ਦਾ ਜਿਹੜਾ ਟੇਬਲ ਲੈਂਡ ਆ, ਜਿਹੜੇ ਬਾਹੀਆ ਆ, ਜਿਹੜੇ ਅੱਜ ਪੈਂਤੀ ਪੰਚਾਇਤਾਂ ਬਣੀਆਂ, ਉਹ 'ਚ ਸੀਮਾ ਤੇ ਨੈਣਵਾਂ 'ਚ ਉਹ ਲਗਾਤਾਰ ਬਾਰ ਫੁਟਿੰਗ ਤੇ ਉਹ ਕਰ ਰਹੇ ਨੇ ਕਾਰੋਬਾਰ ਮਾਈਨਿੰਗ ਦਾ। ਅਸੀਂ ਕੰਢੀ ਸੰਘਰਸ਼ ਕਮੇਟੀ ਵੱਲੋਂ ਕਹਿਣਾ ਚਾਹੁੰਦੇ ਹਾਂ, ਜੇ ਪਹਾੜ ਚੱਕੇ ਗਏ, ਇਹ ਧਰਤੀ ਨੂੰ ਕਰੋਪ ਕੀਤਾ ਮਾਈਨਿੰਗ ਕਰਕੇ, ਫਿਰ ਹੜ੍ਹ ਵੀ ਆਉਗੇ, ਵਾਤਾਵਰਨ ਤਬਾਹ ਵੀ ਹੋਊਗਾ। ਅਸੀਂ ਕੰਢੀ ਸੰਘਰਸ਼ ਕਮੇਟੀ ਜਨਮ ਤੋਂ ਲਗਾਤਾਰ ਉੱਨੀ ਸੌ ਸਤਾਨਵੇਂ ਤੋਂ ਮਾਈਨਿੰਗ ਦੇ ਵਿਰੋਧ 'ਚ ਲੜਦੀ ਆ ਰਹੀ ਆ ਤੇ ਲੜੂਗੀ। ਇਹਨਾਂ ਦਿਨਾਂ 'ਚ ਜਿਹੜੇ ਮਾਈਨਿੰਗ ਕਰਦੇ ਆ, ਜੇ ਕਿਤੇ ਫੜੇ ਜਾਂਦੇ ਆ, ਤਾਂ ਜਿਹੜੇ ਲੋਕ ਕੰਢੀ ਸੰਘਰਸ਼ ਕਮੇਟੀ ਦੇ ਆਗੂ ਆ, ਉਹਨਾਂ ਦੇ ਘਰਾਂ ਕੋਲ ਜਾ ਕੇ ਗਾਲਾਂ ਕੱਢੀਆਂ ਜਾਂਦੀਆਂ। ਅਸੀਂ ਵਾਰਨਿੰਗ ਦੇਣੀ ਚਾਹੁੰਦੇ ਆ ਵੀ ਜਿਹੜੇ ਲੋਕ ਲੜਨ ਵਾਲੇ, ਅਸੀਂ ਉਹਨਾਂ ਦੇ ਮੋਹਰੇ ਹੋ ਕੇ ਲੜਾਈ ਲੜਾਂਗੇ। ਅਸੀਂ ਆਖਰੀ ਦਮ ਤੱਕ ਮਾਈਨਿੰਗ ਦਾ ਵਿਰੋਧ ਕਰਾਂਗੇ, ਗੈਰ ਕਾਨੂੰਨੀ ਦਾ। ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਇਹ ਦੇਸ਼ ਤੇ ਪ੍ਰਦੇਸ਼ ਲਈ ਤੇ ਲੋਕਾਂ ਲਈ ਬਹੁਤ ਵੱਡਾ ਘਾਤਕ ਸਟੈਪ ਆ। ਜੇ ਸਾਡੀਆਂ ਕਲਗੀਆਂ ਚੱਕੀਆਂ ਗਈਆਂ, ਹੜ੍ਹ ਵੀ ਆਣੇ ਆ, ਵਾਤਾਵਰਨ ਦੀ ਤਬਾਹੀ ਵੀ ਹੋਣੀ ਆ। ਇਸ ਕਰਕੇ ਕੰਢੀ ਸੰਘਰਸ਼ ਕਮੇਟੀ ਸਮੂਹ ਇਨਸਾਫ ਲੋਕਾਂ ਨੂੰ ਨਾਲ ਲੈ ਕੇ ਇਹਦਾ ਸੰਘਰਸ਼ ਕਰੂਗੀ। ਖਾਸ ਤੌਰ ਤੇ ਜਿਹੜਾ ਨੈਣਵਾਂ ਤੇ ਇਸ ਕਰਕੇ ਬਲਾਚੌਰ ਦੇ ਪੋਜੇਵਾਲ ਸਾਈਡ ਤੇ ਉੱਪਰ ਸੀਮਾ ਆ ਤੇ ਐਸ ਰਾਮਪੁਰ ਬਿਰੜੋਂ ਤੇ ਹੋਰ ਕਨੈਲ ਵਗੈਰਾ ਪਿੰਡਾਂ 'ਚੋਂ ਲੋਕਾਂ ਨੂੰ ਨਾਲ ਲੈ ਕੇ ਸੰਗਰਾਮ ਤੇਜ਼ ਕਰੂਗੀ।
ਇਹਦੇ ਵਿੱਚ ਸਾਨੂੰ ਜਦੋਂ ਸ਼ਿਕਾਇਤ ਮਿਲੀ ਸੀ, ਅਸੀਂ ਦੋ ਤਿੰਨ ਵਾਰੀ ਰੇਡ ਕੀਤੀ ਆ, ਦੋਨੇ ਤਿੰਨ ਵਾਰੀ ਸਾਨੂੰ ਮਾਈਨਿੰਗ ਤਾਂ ਮਿਲੀ ਆ, ਪਰ ਉੱਥੇ ਬੰਦਾ ਕੋਈ ਮਿ- ਮੌਕੇ 'ਤੇ ਮਿਲਿਆ ਨਹੀਂ। ਜਾਂ ਤਾਂ ਸਾਡੇ ਤੋਂ ਪਹਿਲਾਂ ਉਹ ਖਬਰ ਲੱਗਣ ਤੋਂ ਭੱਜ ਗਏ ਆ, ਜਾਂ ਕਹਿ ਲਓ ਕਿ ਸਾਡੇ ਟਾਈਮ ਦੇ ਵਿੱਚ ਉਹ ਮਾਈਨਿੰਗ ਕਰਦੇ ਨਹੀਂ ਮਿਲੇ। ਅਸੀਂ ਇਹਦੇ ਬਾਰੇ ਤਹਿਸੀਲਦਾਰ ਸਾਹਿਬ ਨੂੰ ਕੱਲ੍ਹ ਲਿਖ ਦਿੱਤਾ ਆ ਅਤੇ ਜੇ ਮਾਲਕੀ ਰਿਪੋਰਟ ਆਉਂਦੀ ਆ ਤਾਂ ਮਾਲਕ 'ਤੇ ਜੋ ਬਣਦਾ ਜੁਰਮਾਨਾ ਉਹ ਪਾ ਦਿੱਤਾ ਜਾਊਗਾ।